ਹਾਂਜੀ, ਸਤਿ ਸ੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਰਾਜਦੀਪ ਸਿੰਘ ਬਾਈ ਜੀ ਕੁੜਤੇ ਪਜਾਮੇ ਤੋਂ। ਕੁਝ ਕੁ ਦਿਨ ਪਹਿਲਾਂ ਬਾਬਿਓ ਆਪਾਂ ਇੱਕ ਵੀਡੀਓ ਬਣਾਈ ਸੀ, ਗੋਲਡਨ ਕਲਰ ਦੀਆਂ ਟੋਨਸ ਸੀਗੀਆਂ, ਯੈਲੋ ਕਲਰ ਦੀਆਂ ਟੋਨਸ ਸੀਗੀਆਂ, ਉਹਨਾਂ ਦੇ ਵਿੱਚ ਇੱਕ ਆਹ ਵੀ ਸੀ, ਮੇਰਾ ਵੀ ਸਟਿਚ ਹੋ ਕੇ ਆਇਆ। ਮੈਂ ਕਿਹਾ ਚਲੋ ਭਰਾਵਾਂ ਨਾਲ ਸ਼ੇਅਰ ਕਰਦਾ। ਆਹ ਗੋਲਡਨ ਟੋਨ ਆ ਬਾਈ, ਇਹ ਤੀਜੀ ਕਿ ਚੌਥਾ ਨੰਬਰ ਸੀਗਾ ਜਿਹੜਾ ਆਪਾਂ ਉਦੋਂ ਵੀਡੀਓ ਬਣਾਈ ਆ। ਵਧੀਆ ਟੋਨ ਆ, ਕਾਫੀ ਉੱਠਦਾ ਰੰਗ। ਤੇ ਇਸ ਤੋਂ ਇਲਾਵਾ ਇੱਕ ਰੰਗ ਹੋਰ ਹੈ, ਇਹ ਹੈਗਾ ਸਮੋਕੀ ਗ੍ਰੇ, ਬੜਾ ਸੋਹਣਾ ਕਲਰ ਹੈ, ਬਹੁਤ ਉੱਠਣ ਵਾਲਾ ਰੰਗ ਹੈ। ਇਹ ਆਪਣੇ ਕੋਲ 2 ਕੁ ਸਾਲ ਪਹਿਲਾਂ ਆਇਆ ਸੀ, ਦੁਬਾਰਾ ਨਾ ਕਲਰ ਨਹੀਂ ਮਿਲਿਆ, ਇਹ ਬੜਾ ਔਖਾ ਮਿਲਿਆ ਇਹ। ਜੇ ਆਪਾਂ ਕਹੀਏ ਮਤਲਬ ਸਮੋਕੀ ਗ੍ਰੇ ਹੋ ਗਿਆ ਤੇ ਇੱਕ ਜਿਹੜੀ ਪਹਿਲਾਂ ਆਪਾਂ ਬਣਾਈ ਸੀ ਕੁਆਇਨ ਗ੍ਰੇ ਕੁਝ ਕੁ ਦਿਨ ਪਹਿਲਾਂ, ਸਮੋਕੀ ਗ੍ਰੇ ਤੇ ਕੁਆਇਨ ਗ੍ਰੇ ਆ, ਗ੍ਰੇ ਟੋਨ ਦੇ ਕੁੜਤੇ ਪਜਾਮਿਆਂ ਦੇ ਵਿੱਚ ਨਾ ਮਤਲਬ ਫੁੱਲ ਚੋਬਰ ਨੇ, ਮਤਲਬ ਸਾਰੇ 'ਚ ਵਧੀਆ ਲੱਗਦੇ ਆ। ਆਹ ਹੈਗਾ ਆਪਣਾ, ਆਹ ਕੁਆਇਨ ਗ੍ਰੇ ਆ, ਆਹ ਸਮੋਕੀ ਗ੍ਰੇ ਆ, ਦੋਨੋਂ ਵਧੀਆ ਲੱਗਦੇ ਆ। ਜਿਹੜਾ ਵੀ ਚਾਹੀਦਾ ਹੋਇਆ ਮੇਰਾ ਭਰਾ ਦੱਸਿਓ, ਮੋਸਟ welcome. ਚਾਹੇ ਤੁਸੀਂ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ, ਚਾਹੇ WhatsApp ਤੇ ਕਰ ਦਿਓ, ਤੇ ਲੁਧਿਆਣੇ ਵਾਲੇ ਦਫ਼ਤਰ ਤੋਂ ਤੁਸੀਂ ਲੈ ਸਕਦੇ ਹੋ ਜਿੱਥੇ ਆਪਾਂ ਹੈਗੇ ਆ ਇਸ ਟਾਈਮ ਪ੍ਰੈਜ਼ੈਂਟਲੀ ਵੀਡੀਓ ਬਣਾ ਰਹੇ ਆ, ਜਾਂ ਫਰਾਈਡੇ ਨੂੰ ਮੋਹਾਲੀ ਤੋਂ ਲੈ ਸਕਦੇ ਹੋ, ਚਾਹੇ ਕੋਰੀਅਰ ਕਰਾ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗੇ ਬਾਬੇ, ਮੋਸਟ welcome. ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ।